ਸਾਰੀਆਂ ਭੈਣਾਂ ਤੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ, ਗੋਠੀ ਵਾਲਿਆਂ ਦੇ ਮੇਲਾ ਲੱਗਿਆ ਰਹਿੰਦਾ ਸੂਟਾਂ ਦਾ। ਡਿਜ਼ਾਈਨ ਬਹੁਤ ਆਏ ਆ, ਪਰ ਉਹਨਾਂ ਡਿਜ਼ਾਈਨਾਂ ਚੋਂ ਇੱਕ ਡਿਜ਼ਾਈਨ ਮੇਰੇ ਕੋਲੇ ਇਹ ਆਇਆ ਵੀਰੇ, ਡਿਜ਼ਾਈਨ ਚੈੱਕ ਕਰੋ। ਇਹ ਵੀ ਤੁਹਾਨੂੰ ਪੰਜਾਹ ਆਫ ਤੇ ਮਿਲਣਾ ਹੈ। ਕਲਰ ਬ੍ਰਾਈਟ ਔਰ ਮੀਡੀਅਮ ਦੋਨੇ ਤਰ੍ਹਾਂ ਦੇ ਕਲਰ ਮਿਲਣੇ ਆ। ਰੇਟ ਦੀ ਗੱਲ ਕਰ ਲਈਏ ਤਾਂ ਵੀਰੇ, ਰੇਟ ਸਿਰਫ ਮਿਲਣਾ ਬਾਈ ਸੌ ਪੰਜਾਹ। ਸਪੈਸ਼ਲ ਵਾਈਟ ਕਲਰ ਵੀ ਇਹਦੇ ਚ ਆਇਆ, ਰੈੱਡ, ਪੈਰਟ, ਔਰੇਂਜ, ਹਰੇਕ ਤਰ੍ਹਾਂ ਦਾ ਕਲਰ ਅਵੇਲੇਬਲ ਹੈ। ਤੇ ਇਹਦੇ ਪੌਂਚਿਆਂ ਤੇ ਕੰਮ ਆਏਗਾ, ਨਾਲ ਆਏਗਾ ਦੁਪੱਟੇ ਤੇ ਕੰਮ, ਆਰਗੈਨਿਕ ਬੇਸ ਤੇ ਹੈ। ਇਸ ਤਰ੍ਹਾਂ ਦੇ ਨਵੇਂ ਨਵੇਂ ਕਨਸੈਪਟ, ਨਵੀਆਂ ਨਵੀਆਂ ਆਈਟਮਾਂ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ, ਵੀਡੀਓ ਨੂੰ ਕਰ ਲਓ ਲਾਈਕ, ਸ਼ੇਅਰ। ਧੰਨਵਾਦ। ਤੇ ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਆਪਾਂ ਪਾਰਸਲ ਲੱਗੇ ਖੋਲ ਤੇ ਆ ਦੇਖੋ ਜੀ, ਡਿਜ਼ਾਈਨ ਮੇਰੇ ਕੋਲ ਆਇਆ ਬੜੇ ਅਨਮੋਲ, ਬਹੁਤ ਹੀ ਸੋਹਣੇ ਸੋਹਣੇ ਤੇ ਪੰਜਾਹ ਪਰਸੈਂਟ ਆਫ ਤੇ। ਆ ਦੇਖੋ, ਸਾਢੇ ਬਾਰਾਂ ਸੌ ਚ ਵੀਰੇ ਕਿਤੇ ਨਹੀਂ ਮਿਲ ਸਕਦਾ ਤੁਹਾਨੂੰ ਪਾਰਟੀ ਵੇਅਰ ਬੇਸ ਤੇ, ਜੇ ਮਿਲ ਜੇ ਜਵਾਬਦਾਰੀ ਹੈ। ਵਰਕ ਕੀਤਾ ਹੋਇਆ, ਦੁਪੱਟਾ ਵੀ ਨਾਲ ਫੈਂਸੀ ਹੈ, ਪੌਂਚਿਆਂ ਤੇ ਵੀ ਕਢਾਈ ਹੈ। ਵੀਰੇ, ਇਸ ਰੇਂਜ ਦੇ ਵਿੱਚ ਇਸ ਤਰ੍ਹਾਂ ਦੀਆਂ ਆਈਟਮਾਂ ਨਹੀਂ ਮਿਲਣੀਆਂ ਤੁਹਾਨੂੰ, ਇਹ ਸਿਰਫ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ ਹੀ ਮਿਲ ਸਕਦੇ ਆ। ਆ ਡੇਲੀ ਬਿਨਾ ਨਾਗਾ ਆਪਾਂ ਨਵੀਂ ਤੋਂ ਨਵੀਂ ਵੈਰਾਈਟੀ, ਹਰੇਕ ਰੇਂਜ ਦੀ ਵੈਰਾਈਟੀ, ਐ ਨਹੀਂ ਕਿ ਇਕੱਲੇ ਪਲੱਸ ਵਾਲੇ ਜਾਂ ਨਾਰਮਲ ਰੇਂਜ ਵਾਲੇ, ਹਰੇਕ ਰੇਂਜ ਦੀ ਵੈਰਾਈਟੀ ਓਪਨ ਕਰੀਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਵੀਰੇ, ਸੈੱਟ ਵਾਈਜ਼ ਸੈੱਟ ਓਪਨ ਕਰੀਦੀ ਹੈ। ਚਾਰ ਚਾਰ ਕਲਰ ਦਾ ਸੈੱਟ ਮੇਰੇ ਕੋਲੇ ਆਂਦਾ, ਚਾਰੇ ਕਲਰ ਆ ਦੇਖੋ ਅਵੇਲੇਬਲ ਹੈ। ਸਾਢੇ ਸੋਲਾਂ ਸੌ ਦੀ ਰੇਂਜ ਦੇ ਵਿੱਚ ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈ। ਆ ਦੇਖੋ, ਰੇਟ ਲੱਗੀ ਜਾ ਰਹੀ ਹੈ ਵੀਰੇ, ਵਿੰਟਰ ਵੇਅਰ ਸੂਟਾਂ ਤੇ ਰੇਟ ਲੱਗ ਰਹੀ ਹੈ। ਪਾਰਟੀ ਵੇਅਰ ਦੋ ਚਾਰ ਡਿਜ਼ਾਈਨ ਦਿਖਾਵਾਂਗੇ। ਇਹ ਜਿਹੜੇ ਮੇਰੇ ਕੋਲ ਨਾਰਮਲ ਰੇਂਜ, ਤੁਸੀਂ ਦੇਣ ਲੈਣ ਕਰਨਾ, ਠੀਕ ਹੈ, ਆਪਣੇ ਕਿਸੇ ਖਾਸ ਭੈਣ ਭਾਈ ਨੂੰ ਦੇਣਾ ਤਾਂ ਬਹੁਤ ਸੋਹਣੀਆਂ ਚੀਜ਼ਾਂ ਆ ਗਈਆਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਜੁੜੇ ਰਹੋ।
ਕਰ ਦੋ ਲਾਈਕ, ਸ਼ੇਅਰ ਤੇ ਡਿਜ਼ਾਈਨਿੰਗ ਦੇਖ ਲਓ ਹੋਰ ਅੱਗੇ ਦੇਖ।
ਲਓ ਜੀ ਲਓ, ਆ ਦੇਖੋ ਡਿਜ਼ਾਈਨਿੰਗ, ਜਿਵੇਂ ਭਾਜੀ ਨੇ ਕਿਹਾ ਬਹੁਤ ਆ ਚੁੱਕੀ ਹੈ, ਦਿਖਾਉਂਦੇ ਆ ਅਸੀਂ। ਟਾਈਮ ਇੰਨਾ ਨਹੀਂ ਹੁੰਦਾ ਸਾਡੇ ਕੋਲੇ, ਪਰ ਕੋਸ਼ਿਸ਼ ਹੁੰਦੀ ਹੈ ਜਿੰਨੀ ਦਿਖਾ ਦਈਏ ਡਿਜ਼ਾਈਨਿੰਗ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਨਾਲ ਜੁੜੇ ਰਹੋ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਦੇ ਨਾਲ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਡਿਜ਼ਾਈਨ ਆ ਚੁੱਕਿਆ, ਵਿੰਟਰ ਦੇ ਵੈਰਾਈਟੀ ਬਹੁਤ ਆ ਚੁੱਕੀ ਹੈ ਤੇ ਪੰਜਾਹ ਪਰਸੈਂਟ ਲੈਸ ਚ ਆ ਚੁੱਕੀ ਹੈ ਭਾਜੀ।
ਮੈਂ ਕਿਹਾ ਜਮਾ ਦੇਖੋ ਜੀ, ਸਟੈਪਲਰ ਹਜੇ ਹੱਥ 'ਚ ਹੈ, ਰੇਟ ਲਾ ਕੇ ਹਟੇ ਆ। ਆ ਦੇਖੋ, ਤਿੰਨ ਸੌ ਪੱਚੀ, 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 ਤਿੰਨ ਸੌ ਪੱਚੀ। ਸ਼ੋਲਾ ਨਾਲ ਵੀਰੇ ਆਲ ਓਵਰ ਸੂਟ ਆ ਗਏ ਐ ਦੇਣ ਲੈਣ ਵਾਸਤੇ, ਬਹੁਤ ਹੀ ਸ਼ਾਨਦਾਰ ਆਮ ਪਾਉਣ ਵਾਸਤੇ।
ਆਮ ਪਾਉਣ ਵਾਸਤੇ ਤੇ ਦੇਖੋ ਜੀ, ਘਰੇ ਪਾਉਣ ਵਾਸਤੇ ਸੂਟ ਹੋਰ ਘੈਂਟ ਆ ਚੁੱਕਿਆ ਛੇ ਸੌ ਪੰਜਾਹ ਰੁਪਏ ਦੇ ਵਿੱਚ। ਆ ਪੈਨ ਹੱਥ 'ਚ ਹੈ ਜੀ, ਰੇਟ ਹੁਣੀ ਲਾਏ ਆ ਤੇ ਡਿਜ਼ਾਈਨਰ ਚੀਜ਼ਾਂ ਆ ਚੁੱਕੀਆਂ ਤੇਰਾਂ ਤੇਰਾਂ ਸੌ ਵਾਲੇ ਸਾਢੇ ਛੇ ਸੌ।
ਸਾਢੇ ਛੇ ਸੌ, ਸਾਢੇ ਛੇ ਸੌ, ਸਾਢੇ ਛੇ ਸੌ, ਸਾਢੇ ਛੇ ਸੌ ਤੇ ਇੱਕ ਆਈਟਮ ਆ ਗਈ ਹੈ ਸਾਢੇ ਸੱਤ ਸੌ ਵਾਲੀ।
ਲਓ ਜੀ, ਸਾਢੇ ਸੱਤ ਸੌ। ਵੈਰਾਈਟੀ ਇਹੀ ਨਹੀਂ ਹੈ, ਵੈਰਾਈਟੀ ਬਹੁਤ ਹੈ ਜੀ, ਮਿਲੂਗੀ ਗੋਠੀ ਵਰਲਡ ਵਾਈਡ ਤੇ ਆ ਕੇ। ਆ ਡਿਜ਼ਾਈਨ ਦੇਖ ਲਓ, ਢੇਰਾਂ ਢੇਰ ਲੱਗਿਆ ਪਿੱਛੇ।
ਆ ਸਾਢੇ ਅੱਠ ਸੌ। ਆ ਦੇਖੋ ਜੀ, ਚਿਕਨ ਵਰਕ ਵਾਲੇ ਸਾਢੇ ਅੱਠ ਸੌ। ਕਹਿਣ ਦਾ ਮਤਲਬ ਹੈ ਵੀਰੇ, ਤੁਹਾਨੂੰ ਇੱਥੇ ਤਿੰਨ ਸੌ ਪੱਚੀ ਤੋਂ ਲੈ ਕੇ ਹਰ ਤਰ੍ਹਾਂ ਦੇ ਰੇਂਜ ਦੀ ਵੈਰਾਈਟੀ ਮਿਲੂਗੀ ਔਰ ਸ਼ੋਲਾਂ ਸਟੋਲਾਂ ਨਾਲ ਹੈ। ਫੁੱਲ ਵਧੀਆ ਵਿੰਟਰ ਵੇਅਰ ਆਈਟਮ ਹੈ। ਬਰਸਾਤਾਂ ਪੈ ਗਈਆਂ, ਠੰਡ ਪੈ ਚੁੱਕੀ ਹੈ, ਫੁੱਲ ਡਿਮਾਂਡ ਹੈ ਇਹਨਾਂ ਚੀਜ਼ਾਂ ਦੀ। ਜਿਹੜਾ ਲੈ ਗਿਆ ਵੀਰੇ ਲੈ ਗਿਆ, ਪੰਜਾਹ ਪਰਸੈਂਟ ਆਫ ਤੇ, ਜਿਹੜਾ ਰਹਿ ਗਿਆ ਰਹਿ ਗਿਆ। ਡਿਜ਼ਾਈਨ ਚੈੱਕ ਕਰ ਲਓ ਵੀਰੇ, ਤਮੰਨਾ ਬ੍ਰਾਂਡ ਦੇ ਡਿਜ਼ਾਈਨ ਹੈ, ਤੇਰਾਂ ਤੇਰਾਂ ਸੌ ਵਾਲੇ ਸਾਢੇ ਛੇ ਸੌ ਦੀ ਰੇਂਜ 'ਚ।
ਤੇਰਾਂ ਤੇਰਾਂ ਸੌ ਵਾਲੇ ਸੂਟ ਸਾਢੇ ਛੇ ਸੌ ਰੇਂਜ ਦੇ ਵਿੱਚ ਪੰਜਾਹ ਪਰਸੈਂਟ ਲੈਸ ਦੇ ਰਹੀ ਹੈ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ। ਸਰਦੀਆਂ ਵਾਲੇ ਸੂਟ ਲੈਣ ਵਾਸਤੇ ਪਹੁੰਚੋ ਗੋਠੀ ਵਰਲਡ ਵਾਈਡ ਦੇ, ਪੰਜਾਹ ਪਰਸੈਂਟ ਲੈਸ ਵਾਲੇ ਸੂਟ ਆ ਚੁੱਕੇ ਆ ਤੇ ਡਿਜ਼ਾਈਨਿੰਗ ਬਹੁਤ
ਲਓ ਵੀਰੇ, ਆ ਜਿਹੜੇ ਡਿਜ਼ਾਈਨ ਹੈ ਇਹ ਸਾਰੇ ਪਾਰਟੀ ਵੇਅਰ ਆਏ ਆ ਮੇਰੇ ਕੋਲੇ, ਨਵੇਂ ਤੋਂ ਨਵੇਂ ਡਿਜ਼ਾਈਨ। ਆ ਦੇਖੋ ਵੀਰੇ, ਯੈਲੋ ਤੇ ਫਰੋਜ਼ੀ ਕਲਰ, ਦੋ ਕਲਰ ਇਹਦੇ ਚ ਆਏ ਹੈ ਔਰ ਡਿਜ਼ਾਈਨਿੰਗ ਅਲੱਗ-ਅਲੱਗ ਤਰ੍ਹਾਂ ਦੀ ਆ। ਸਾਰੀ ਡਿਜ਼ਾਈਨਿੰਗ ਜਿਹੜੀ ਹੈ ਬਿਲਕੁਲ ਨਵੀਂ ਤੇ ਫਰੈਸ਼ ਮੇਰੇ ਕੋਲੇ ਆ ਚੁੱਕੀ ਹੈ। ਜੇ ਤੁਸੀਂ ਦਾਜਵਰੀ ਵਾਲੇ ਪਾਰਟੀ ਵੇਅਰ ਸੂਟ ਬਣਾਉਣ ਦੀ ਸੋਚ ਰਹੇ ਹੋ ਤਾਂ ਇੱਕ ਵਾਰੀ ਜ਼ਰੂਰ ਆਓ। ਆਹ ਪੀਸ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਣਾ, ਬਹੁਤ ਹੀ ਸ਼ਾਨਦਾਰ ਤੇ ਸੋਹਣਾ ਪੀਸ ਹੈ ਵੀਰੇ। ਆ ਲਓ, ਡਿਜ਼ਾਈਨਿੰਗ ਚੈੱਕ ਕਰੋ ਵੀਰੇ। ਜਿਹੜੀਆਂ ਮੇਰੀਆਂ ਭੈਣਾਂ ਨੇ ਵਿਆਹ ਦਾ ਕੱਪੜਾ ਬਣਾਉਣਾ ਹੈ ਜਾਂ ਪਾਰਟੀ ਵੇਅਰ ਸੂਟ ਬਣਾਉਣੇ ਹੈ ਤਾਂ ਆਹ ਦੇਖੋ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਸ਼ਾਨਦਾਰ ਤੇ ਸੋਹਣੀ ਡਿਜ਼ਾਈਨਿੰਗ ਆਈ ਹੈ। ਜੇ ਆਪਾਂ ਬੁਟੀਕ ਤੋਂ ਤਿਆਰ ਕਰਾਉਣ ਜਾਈਏ ਨਾ ਵੀਰੇ, ਇਸ ਤਰ੍ਹਾਂ ਦੇ ਸੂਟ ਆਪਾਂ ਬੁਟੀਕ ਤੋਂ ਤਿਆਰ ਨਹੀਂ ਹੁੰਦੇਗੇ, ਕਿਉਂ ਜਿਹੜੀ ਚੀਜ਼ ਆਪਣੇ ਸਾਹਮਣੇ ਪਈ ਹੈ ਉਹਦਾ ਆਪਾਂ ਨੂੰ ਪਤਾ ਲੱਗਦਾ। ਬੁਟੀਕ ਤੋਂ ਤਿਆਰ ਕਰਾਉਣੇ ਆ, ਜਿਹੜਾ ਬਣ ਕੇ ਆ ਗਿਆ ਉਹ ਆਪਾਂ ਨੂੰ ਰੱਖਣਾ ਪੈਣਾ। ਇੱਥੇ ਇਹ ਆਪਸ਼ਨ ਮਿਲਦੀ ਹੈ। ਤੇ ਔਰ ਸਭ ਤੋਂ ਵੱਡੀ ਗੱਲ, ਰੇਟ ਜਿਹੜੇ ਹੈ ਨਾ ਜੀ ਪੰਜਾਹ ਪਰਸੈਂਟ ਆਫ ਤੇ, ਬਾਜ਼ਾਰ ਨਾਲੋਂ ਘੱਟ ਤੇ ਰੀਜ਼ਨੇਬਲ ਪ੍ਰਾਈਸ ਤੇ ਮਿਲਣੇ ਆ। ਯਾਦ ਰੱਖਿਓ, ਪੰਜਾਹ ਪਰਸੈਂਟ ਆਫ ਤੇ। ਆ ਲਓ ਜੀ, ਵਾਈਟ ਕਲਰ ਪੀਸ ਦੇਖੋ ਜੀ ਕਿੰਨਾ ਪਿਆਰਾ ਹੈ। ਆ ਦੇਖੋ, ਇਹਦੇ ਨਾਲ ਜਿਹੜਾ ਦੁਪੱਟਾ ਆਏਗਾ ਇਸ ਤਰ੍ਹਾਂ ਦਾ ਆਫ ਵਾਈਟ ਦੁਪੱਟਾ ਆਏਗਾ, ਫਰੋਜੀ ਪੱਟੀ ਲੱਗੀ ਹੋਈ ਹੈ। ਤੇ ਰੇਟ ਰੇਟ ਕੁਝ ਵੀ ਨਹੀਂ ਵੀਰੇ, ਸਿਰਫ ਗਿਆਰਾਂ ਹਜ਼ਾਰ ਪੰਜ ਸੌ। ਪੂਰਾ ਫੈਂਸੀ ਦੁਪੱਟਾ ਤੇ ਨਾਲ ਫੈਂਸੀ ਸੂਟ, ਕਲਰ ਹੋਰ ਵੀ ਮਿਲ ਜਾਣਗੇ। ਲਓ ਜੀ, ਸ਼ਗਨਾਂ ਵਾਲਾ ਰੰਗ ਬੇਬੀ ਪਿੰਕ, ਸ਼ਗਨਾਂ ਵਾਲਾ ਬੇਬੀ ਪਿੰਕ ਵੀ ਤੁਹਾਨੂੰ ਮਿਲਣਾ ਹੈਗਾ ਪੰਜਾਹ ਪਰਸੈਂਟ ਆਫ ਤੇ। ਲਓ ਵੀਰੇ, ਡਿਜ਼ਾਈਨਿੰਗ ਚੈੱਕ ਕਰੀ ਚੱਲੋ, ਡਿਜ਼ਾਈਨ ਬਹੁਤ ਆਏ ਅੱਜ ਮੇਰੇ ਕੋਲੇ, ਸਾਰੇ ਨਵੇਂ ਡਿਜ਼ਾਈਨ ਹੈ। ਇਹ ਮਿਲੇਗਾ ਜੀ ਚੌਦਾਂ ਹਜ਼ਾਰ ਦੀ ਰੇਂਜ ਤੇ ਜਾਲ ਦੁਪੱਟੇ ਦੇ ਨਾਲ। ਕੰਮ ਦਿਖਾ ਦਿਓ ਵੀਰ ਜੀ। ਆ ਸਾਰਾ ਤੁਸੀਂ ਘੇਰਾ ਚੈੱਕ ਕਰ ਰਹੇ ਹੋ, ਬਹੁਤ ਸੋਹਣਾ ਘੇਰਾ ਬਣਿਆ ਹੋਇਆ। ਤੇ ਆ ਦਿਖਾਓ ਵੀਰੇ, ਫਰੰਟ ਵੀ ਦਿਖਾਓ। ਇਹ ਸਾਰਾ ਫਰੰਟ ਤੇ ਵਰਕ ਆਏਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਦੁਪੱਟੇ ਦੀ। ਆਹ ਦੇਖੋ ਜੀ, ਆਹ ਦੁਪੱਟਾ ਓਪਨ ਹੋਣ ਲੱਗਿਆ ਤੁਹਾਡੇ ਸਾਹਮਣੇ, ਬਹੁਤ ਹੀ ਸ਼ਾਨਦਾਰ ਜਾਲ ਦੁਪੱਟਾ। ਫੜੀ ਗੋਲੂ, ਆਹ ਦੁਪੱਟਾ ਦੇਖੋ ਜੀ, ਆਹ ਜਾਲ ਦੁਪੱਟਾ ਵੀਰੇ, ਫੁੱਲ ਪੈਚਸ ਲਾ ਕੇ ਵਰਕ ਕੀਤਾ, ਟੋਟਲੀ ਹੈਂਡ ਵਰਕ ਹੈ। ਤੇ ਇਸ ਤਰ੍ਹਾਂ ਦੀਆਂ ਬਹੁਤ ਆਈਟਮਾਂ ਮੇਰੇ ਕੋਲੇ ਆ ਚੁੱਕੀਆਂ। ਐਂ ਲਾ ਲਓ ਵੀਰੇ, ਜੇ ਤੁਸੀਂ ਦਾਜਵਰੀ ਦੇ ਗਿਆਰਾਂ ਜਾਂ ਇੱਕੀ ਸੂਟ ਬਣਾਉਣੇ ਆ ਤਾਂ ਉਦੋਂ ਵੱਧ ਪਸੰਦ ਕਰਾ ਦਿਆਂਗੇ। ਬਸ ਤੁਸੀਂ ਇੱਕ ਵਾਰ ਆਉਣਾ ਕਿੱਥੇ ਹੈ? ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ ਦੁਕਾਨ, ਸ਼ੋਰੂਮ ਨਾਮ ਜ਼ਰੂਰ ਯਾਦ ਰੱਖਿਓ। ਧੰਨਵਾਦ।
ਕਿੱਡਾ ਪਿਆਰਾ ਆ ਚੁੱਕਿਆ ਜੀ, ਸ਼ਾਨਦਾਰ ਵੈਰਾਈਟੀ ਦੇ ਵਿੱਚ ਫਰਕਾਬਾਦੀ ਰਜਵਾੜਾ ਸਟਾਈਲ ਕੰਮ, ਨਵੀਂ ਚੀਜ਼ ਆ ਚੁੱਕੀ ਹੈ। ਆਹ ਬਾਜ਼ੂ ਹੈ ਜੀ ਤੇ ਪੌਣੀ ਬਾਜੂ ਆਰਟੀਕਲ ਡਿਜ਼ਾਈਨਰ ਸੂਟ ਆ ਚੁੱਕਿਆ, ਪੂਰਾ ਫਰੰਟ ਹੈਵੀ ਹੈ ਜੀ। ਤੇ ਫਰੰਟ ਦੇ ਵਿੱਚ ਨਾ ਵੀਰੇ ਜਿਹੜਾ ਮਣਕਾ ਲੱਗਾ ਹੋਣਾ ਵੀਰੇ, ਜਿਹੜਾ ਪਰਲ ਬੀਡਸ ਦਾ ਕੰਮ ਕੀਤਾ ਹੋਇਆ, ਬਹੁਤ ਸ਼ਾਨਦਾਰ ਕੀਤਾ ਹੋਇਆ। ਤੇ ਨਾਲ ਦੀ ਬਾਜ਼ੂ ਹੈ, ਬਾਜ਼ੂ ਬਹੁਤ ਆਪਣੀ ਬਾਟਮ ਬਹੁਤ ਸੋਹਣੀ ਹੈ ਜੀ।
ਆਹ ਬਾਟਮ ਦੇ ਉੱਪਰ ਕੰਮ ਹੈ, ਪੂਰੀ ਹੈਵੀ ਸਲਵਾਰ ਦਿੱਤੀ ਹੋਈ ਹੈ ਜੀ। Pure tissue organza designer suit ਆ ਚੁੱਕਿਆ ਹੈ ਤੇ ਨਾਲ ਦੁਪੱਟਾ ਦੇਖ ਲਓ ਜੀ। ਆਹ ਦੁਪੱਟਾ ਦੇਖ ਲਓ ਜੀ, ਕਿੱਡਾ ਸੋਹਣਾ ਆਰਟੀਕਲ। ਦੁਪੱਟੇ ਦੇ ਵਿੱਚ ਦੇਖ ਲਓ ਕਿੱਡੀ ਸੋਹਣੀ ਚੀਜ਼ ਆ ਚੁੱਕੀ ਹੈ। ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਗੋਠੀ ਵਰਲਡ ਵਾਈਡ ਦੇ ਪੰਜਾਹ ਪਰਸੈਂਟ ਲੈਸ ਦੇ ਵਿੱਚ ਤੇ ਰੰਗ ਮਿਲਣਗੇ ਦੋ। ਚੌਵੀ ਹਜ਼ਾਰ ਦਾ ਸੂਟ ਹੈ ਜੀ, ਮਿਲੂਗਾ ਆਪਾਂ ਨੂੰ ਪੰਜਾਹ ਪਰਸੈਂਟ ਲੈਸ ਕਰਕੇ ਬਾਰਾਂ ਹਜ਼ਾਰ ਕੁਛ ਰੁਪਏ ਰੇਂਜ ਦੇ ਵਿੱਚ ਹੈ। ਬਾਰਾਂ ਹਜ਼ਾਰ ਦੀ ਰੇਂਜ ਦੇ ਵਿੱਚ ਹੈ ਜੀ ਚੌਵੀ ਹਜ਼ਾਰ ਦਾ ਪੀਸ, ਬਾਰਾਂ ਹਜ਼ਾਰ ਪੰਜਾਹ ਪਰਸੈਂਟ ਲੈਸ ਕਰਕੇ ਮਿਲਣਾ ਪੰਜਾਹ ਪਰਸੈਂਟ ਲੈਸ ਦਾ ਪੀਸ ਗੋਠੀ ਵਰਲਡ ਵਾਈਡ ਦੇ। ਵੀਡੀਓ ਲਾਈਕ ਸ਼ੇਅਰ ਕਰਨਾ। ਧੰਨਵਾਦ ਜੀ। ਕਿੱਡਾ ਪਿਆਰਾ ਆਰਟੀਕਲ ਆ ਚੁੱਕਾ ਹੈ, ਦਸ ਜਨਵਰੀ ਦੇ ਸਪੈਸ਼ਲ ਸੂਟ ਆ ਚੁੱਕਿਆ ਗੋਠੀ ਵਰਲਡ ਵਾਈਡ ਦੇ। ਆਹ ਦੇਖ ਲਓ ਵੀਰੇ ਦੁਪੱਟਾ, ਦੁਪੱਟੇ ਦੇ ਬਾਰਡਰ ਦੇਖ ਲਓ ਵੀਰੇ, ਕਿੱਡੇ ਸੋਹਣੇ ਤੇ ਕਿੱਡੇ ਚੌੜੇ ਡਿਜ਼ਾਈਨਰ ਬਣੇ ਹੋਏ ਆ। ਲੁੱਕ ਵਾਈਜ਼ ਹੈਵੀ ਹੈ, ਜਮਾਂ ਹਲਕਾ ਫੁਲਕਾ ਸੂਟ ਆ ਚੁੱਕਿਆ ਪਿਓਰ ਦੇ ਵਿੱਚ, ਪਿਓਰ ਟਿਸ਼ੂ ਦਾ ਪੰਜਾਹ ਪਰਸੈਂਟ ਲੈਸ ਦੇ ਵਿੱਚ ਆ ਚੁੱਕਿਆ। ਰੇਟ ਦੱਸਦਾ ਜੀ, ਅਠੱਤੀ ਹਜ਼ਾਰ ਦਾ ਪੀਸ ਹੈ ਜੀ, ਅਠੱਤੀ ਹਜ਼ਾਰ ਦਾ ਆਪਾਂ ਦੇਣਾ ਪੰਜਾਹ ਪਰਸੈਂਟ ਲੈਸ ਕਰਕੇ ਉੱਨੀ ਹਜ਼ਾਰ ਦੀ ਰੇਂਜ ਦੇ ਦੇਣਾ ਜੀ। ਫੁੱਲ ਪਿਓਰ ਦੇ ਉੱਪਰ ਹੈ। ਆਹ ਦੁਪੱਟਾ ਦੇਖ ਲਓ ਵੀਰੇ, ਬਹੁਤ ਸੋਹਣਾ ਆਰਟੀਕਲ, ਨਵੀਂ ਚੀਜ਼ ਆ ਚੁੱਕੀ ਹੈ। ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਪੰਜਾਹ ਪਰਸੈਂਟ ਲੈਸ ਦੇ ਵਿੱਚ ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ ਬਠਿੰਡਾ। ਵੀਡੀਓ ਨੂੰ ਕਰਨਾ ਲਾਈਕ ਸ਼ੇਅਰ। ਧੰਨਵਾਦ ਜੀ। ਸੂਟ ਬਹੁਤ ਸੋਹਣੇ ਆ ਚੁੱਕਿਆ ਪੰਜਾਹ ਪਰਸੈਂਟ ਲੈਸ ਦੇ ਉੱਪਰ, ਵੈਰਾਈਟੀ ਬਹੁਤ ਆਈ ਹੋਈ ਹੈ ਗੋਠੀ ਵਰਲਡ ਵਾਈਡ।
ਉਹ ਆ ਲੈ ਯਾਰ, ਆ ਤੂੰ ਪਾਕਿਸਤਾਨੀ ਪਾਕਿਸਤਾਨੀ ਸੂਟ ਕਰੀ ਜਾਂਦਾ ਸੀ, ਆ ਚੱਕ ਪਾਕਿਸਤਾਨੀ ਸੂਟ ਸ਼ੀਸ਼ਿਆਂ ਵਾਲੇ।
ਅੱਛਾ ਯਾਰ, ਸੂਟ ਆ ਗਏ।
ਆ ਗਏ ਭਰਾ, ਆ ਗਏ, ਸਾਰੇ ਰੰਗ ਆ ਗਏ।
ਅੱਛਾ, ਰੰਗ ਵੀ ਲਿਆਇਆ, ਵਾਹ ਜੀ ਵਾਹ। ਆਹ
ਸੂਟ ਹੀ ਸੂਟ ਹੀ ਦਿਖਾਣਾ, ਬੋਲੀ ਨਹੀਂ ਪਾਣੀ, ਪਾਇਆ ਸੂਟ ਸ਼ੀਸ਼ਿਆਂ ਵਾਲਾ।
ਨਹੀਂ ਨਹੀਂ ਭਾਜੀ, ਸੂਟ ਹੀ ਦਿਖਾਵਾਂਗੇ ਇੱਥੇ, ਸੂਟ ਹੀ ਦਿਖਾਈ ਦੇ ਆ ਵੀਰੇ।
ਲਓ ਲਓ ਜੀ, ਸੂਟ ਬਹੁਤ ਸੋਹਣਾ ਹੈ ਮੇਰਾ ਵੀਰ। ਜਿਵੇਂ ਮੈਨੇਜਰ ਸਾਹਿਬ ਸਾਡੇ ਆਏ ਸੀ, ਕਹਿੰਦੇ ਪਾਇਆ ਸੂਟ ਸ਼ੀਸ਼ਿਆਂ ਵਾਲਾ। ਇਹ ਪਾਕਿਸਤਾਨੀ ਸੂਟ ਆ ਚੁੱਕਾ ਵੀਰੇ, ਨਵੀਂ ਵੈਰਾਈਟੀ, ਨਵੀਂ ਚੀਜ਼ ਹੈ ਵੀਰੇ। ਡਿਜ਼ਾਈਨਿੰਗ ਲੁੱਕ ਹਲਕੀ ਹਲਕੀ ਚੇਂਜ ਹੁੰਦੀ ਰਹਿੰਦੀ ਹੈ ਡਿਜ਼ਾਈਨ ਦੇ ਵਿੱਚ, ਹਲਕਾ ਫੁਲਕਾ ਵੀਰੇ ਸਟਾਈਲ ਚੇਂਜ ਹੁੰਦਾ ਰਹਿੰਦਾ ਹੈ। ਦੁਪੱਟਾ ਬਹੁਤ ਸੋਹਣਾ ਹੈ, ਸੂਟ ਬਹੁਤ ਸੋਹਣਾ ਹੈ। ਤੇ ਆਹ ਦੇਖ ਲਓ ਸੈਕਿੰਡ ਆਰਟੀਕਲ, ਕਲਰ ਚਾਰਟ ਦੇਖੋ ਜੀ।
ਕਲਰ ਚਾਰਟ ਚੈੱਕ ਕਰੋ ਵੀਰੇ, ਕਲਰ ਚਾਰਟ ਨਵੇਂ ਨਵੇਂ ਕਲਰ ਮਿਲਨੇ ਇਹਦੇ ਵਿੱਚ ਵੀ, ਇੰਗਲਿਸ਼ ਤੇ ਪਿਸਟਲ ਕਲਰ ਆ। ਆ ਗਿਆ ਦੁਪੱਟਾ, ਖੋਲੋ ਭਾਜੀ ਦੁਪੱਟਾ ਖੋਲੋ।
ਲਓ ਜੀ, ਦੁਪੱਟੇ ਦੇ ਉੱਪਰ ਨਿਗਾਹ ਮਾਰ ਲਓ ਵੀਰੇ, ਕਿੱਡਾ ਸ਼ਾਨਦਾਰ ਸੂਟ ਆ ਚੁੱਕਿਆ ਹੈ। ਸ਼ੀਸ਼ਿਆਂ ਵਾਲਾ ਦੁਪੱਟਾ ਤੇ ਸ਼ੀਸ਼ਿਆਂ ਵਾਲਾ ਸੂਟ, ਜਿਹੜਾ ਕਿ ਨਾਮ ਤੋਂ ਮਸ਼ਹੂਰ ਹੈ ਪਾਕਿਸਤਾਨੀ।
ਪਾਕਿਸਤਾਨੀ।
ਪਾਕਿਸਤਾਨੀ ਸੂਟ ਨਾਮ ਤੋਂ ਮਸ਼ਹੂਰ ਹੈ ਵੀਰੇ, ਬਹੁਤ ਫੇਮਸ ਆਰਟੀਕਲ ਹੈ। ਬਾਕੀ ਆਰਟੀਕਲ ਦਿਖਾ ਰਿਹਾ ਮੇਰਾ ਵੀਰ।
ਆਹ ਦੇਖੋ ਬਾਈ, ਇਹਦੇ ਕਲਰ ਹੈ ਜੀ, ਇਹਦੇ ਕਲਰ ਆਪਾਂ ਨੂੰ ਮਿਲਨੇ ਆ ਛੇ ਛੇ ਕਲਰ ਮਿਲ ਜਾਣੇ ਵੀਰੇ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ। ਬਹੁਤ ਹੀ ਸੋਹਣਾ ਆਰਟੀਕਲ ਹੈ, ਤੁਸੀਂ ਜਾਗੋ ਤੇ ਪਾਉਣਾ, ਠੀਕ ਹੈ, ਆਪਣੇ ਘਰੇ ਮੇਨ ਫੰਕਸ਼ਨ ਹੈ, ਮਹਿੰਦੀ ਤੇ ਪਾਉਣਾ, ਹਲਦੀ ਤੇ ਪਾਉਣਾ, ਤਾਂ ਖਾਸ ਆਈਟਮ ਤਿਆਰ ਕਰਾਈ ਹੈ।
ਕਰਾਈ ਹੈਗੀ ਹੈ ਪੰਜਾਹ ਪਰਸੈਂਟ ਲੈਸ ਦੇ ਵਿੱਚ, ਜਿਹੜਾ ਕਿ ਸੋਲਾਂ ਹਜ਼ਾਰ, ਜਿਹੜਾ ਕਿ ਸਤਾਰਾਂ ਹਜ਼ਾਰ, ਪਰ ਗੋਠੀ ਵਾਲੇ ਦੇ ਰਿਹਾ ਸਿਰਫ ਅੱਠ ਹਜ਼ਾਰ, ਅੱਠ ਹਜ਼ਾਰ ਜੀ।
ਸਿਰਫ ਅੱਠ ਹਜ਼ਾਰ।
ਬਿਨਾ ਵਰਕ ਤੋਂ ਸੂਟ ਆ ਚੁੱਕਾ ਆਪਣੇ ਕੋਲੇ, ਪਾਰਟੀ ਵੇਅਰ ਪ੍ਰੋਫੈਸ਼ਨਲ ਚੀਜ਼ ਆ ਚੁੱਕੀ ਹੈ, ਜਿਹੜੇ ਕਿ ਵਰਕ ਤੋਂ ਹਟ ਕੇ। ਆ ਦੇਖ ਲਓ, ਨਿਗਾਹ ਮਾਰ ਲਓ ਵੀਰੇ ਸੂਟ ਦੇ ਉੱਪਰ। ਜਿਹੜਾ ਆਰਟੀਕਲ ਦਿਖਾ ਰਿਹਾ ਵੀਰੇ, ਖੱਡੀ ਦਾ ਹੈਂਡ ਕਰਾਫਟ ਸੂਟ ਆ ਚੁੱਕਿਆ ਆਪਣੇ ਕੋਲੇ, ਡਿਜ਼ਾਈਨਰ ਚੀਜ਼ ਆ ਵੀਰੇ, ਵਰਕ ਤੋਂ ਹਟ ਕੇ ਤਿੰਨ ਮੀਟਰ ਸਲਵਾਰ ਦੇ ਨਾਲ ਪਲੱਸ ਦੁਪੱਟਾ ਡਿਜ਼ਾਈਨਰ ਹੈ ਵੀਰੇ। ਬਿਨਾ ਵਰਕ ਤੋਂ ਚੀਜ਼ ਆ ਚੁੱਕੀ ਹੈ, ਹੈਂਡ ਕਰਾਫਟ ਸੂਟ ਹੈ, ਨਵੀਂ ਚੀਜ਼ ਹੈ। ਤੇ ਦੁਪੱਟਾ ਦੇਖ ਲਓ ਕਿੱਡਾ ਸੋਹਣਾ ਜਿਹਦਾ, ਫੋਰ ਸਾਈਡ ਬਾਰਡਰ ਹੈ ਦੁਪੱਟੇ ਦਾ, ਬਿੰਨੀ ਲੁੱਕ ਦੁਪੱਟਾ, ਡਿਜ਼ਾਈਨਰ ਚੀਜ਼ ਆ ਚੁੱਕੀ ਹੈ। ਆਹ ਕਲਰ ਚਾਰਟ ਦੇਖ ਲਓ ਜੀ, ਆਹ ਸਾਰੇ ਕਲਰ ਆਏ ਹੋਏ ਆ, ਨਵੇਂ ਸੂਟ ਹੈ, ਨਵੀਆਂ ਚੀਜ਼ਾਂ।
ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਪੰਜਾਹ ਪਰਸੈਂਟ ਲੈਸ ਦੇ ਵਿੱਚ, ਪੰਜਾਹ ਪਰਸੈਂਟ ਲੈਸ ਦੇ ਵਿੱਚ ਗੋਠੀ ਵਰਲਡ ਵਾਈਡ ਦੇ ਸੂਟ ਆ ਚੁੱਕੇ ਆ। ਨਵੀਆਂ ਚੀਜ਼ਾਂ ਆ, ਸਾਰੇ ਕਲਰ ਚਾਰਟ ਆਏ ਹੋਏ ਆ, ਲਾਈਟ ਚਾਰਟ, ਡਾਰਕ ਚਾਰਟ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲੂ ਪੰਜਾਹ ਪਰਸੈਂਟ ਲੈਸ ਦੇ ਵਿੱਚ ਗੋਠੀ ਵਰਲਡ ਵਾਈਡ ਦੇ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਇਸ ਸੂਟ ਦਾ ਰੇਟ ਤੁਹਾਨੂੰ ਦੱਸ ਦਈਏ, ਸਿਰਫ ਔਰ ਸਿਰਫ ਅਠੱਤੀ ਸੌ ਰੁਪਏ ਰੇਂਜ ਹੈ। ਅਠੱਤੀ ਅਠੱਤੀ ਸੌ ਰੁਪਏ ਰੇਂਜ ਦੇ ਵਿੱਚ ਸੂਟ ਪਊਗਾ ਤੁਹਾਨੂੰ, ਮਿਲਣਾ ਗੋਠੀ ਵਰਲਡ ਵਾਈਡ ਦੇ ਆ। ਧੰਨਵਾਦ ਜੀ।